ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਮੇਰੇ ਕੋਲ ਸਿੰਪਲ button ਨੇ ਜੀ। ਆਪਾਂ ਇਹਦੇ ਕੱਪੜਾ ਮੜ ਕੇ button ਬਣਾਵਾਂਗੇ। ਜਿਵੇਂ ਕੱਲ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਗਲੇ ਬਣਦੇ ਨੇ, ਬਾਹਾਂ ਬਣਦੀਆਂ ਨੇ, ਹੈ ਨਾ, ਉਹ 'ਤੇ ਆਪਾਂ ਬਹੁਤ ਸੋਹਣੇ ਸੋਹਣੇ button ਬਣਾ ਕੇ ਇਹ ਘਰ ਹੀ ਲਾ ਸਕਦੇ ਹਾਂ ਬਿਨਾਂ ਮਸ਼ੀਨ ਤੋਂ। ਜੇਕਰ ਆਪਾਂ ਮਸ਼ੀਨ ਦੀ ਗੱਲ ਕਰੀਏ ਜੀ, ਉਹ ਆਪਾਂ ਨੂੰ ਘੱਟੋ ਘੱਟ ਅੱਠ ਨੌ ਸੌ ਰੁਪਏ ਦੀ ਮਸ਼ੀਨ ਮਿਲਦੀ ਸੀ ਜੀ। ਜਦੋਂ ਪਹਿਲਾਂ ਮੈਂ ਕਈ ਸਾਲ ਹੋ ਗਏ ਉਦੋਂ ਪੁੱਛਿਆ ਸੀ, ਦੋ ਤਿੰਨ ਸਾਲ ਹੋ ਗਏ, ਉਦੋਂ ਨੌ ਸੌ ਰੁਪਏ ਦੀ ਕਹਿ ਰਹੇ ਸੀਗੇ। ਹੁਣ ਨਹੀਂ ਮੈਨੂੰ ਪਤਾ ਵੀ ਕਿੰਨੇ ਦੀ ਆਉਂਦੀ ਹੈ। ਜੇਕਰ ਐਵੇਂ ਦੇ button ਆਪਾਂ ਬਾਜ਼ਾਰ 'ਚੋਂ ਵੀ ਬਣਵਾ ਸਕਦੇ ਹਾਂ, ਪਰ ਉਹ ਪੰਜ ਰੁਪਏ ਇੱਕ button ਦੇ ਲੈਂਦੇ ਨੇ ਜੀ। ਇਹ ਆਪਾਂ ਨੂੰ ਇੱਕ ਤਾਂ ਸਸਤੇ ਪੈ ਜਾਂਦੇ ਨੇ, ਇੱਕ ਕਈ ਵਾਰੀ ਇਹ ਵੀ ਨਹੀਂ ਹੁੰਦਾ ਜਿੱਥੇ ਉਹ button ਇਹ ਜਿਹੜਾ ਕੋਈ ਬਣਾਉਂਦਾ ਗਾ, ਆਪਣੇ ਕੋਲ ਟਾਈਮ ਵੀ ਨਹੀਂ ਹੁੰਦਾ ਉੱਥੇ ਜਾਣ ਲਈ। ਇਸ ਨਾਲ ਆਪਾਂ ਘਰੀਂ button ਬਣਾ ਕੇ ਆਪਣੇ ਸੂਟਾਂ ਨੂੰ ਡਿਜ਼ਾਇਨ ਕਰ ਸਕਦੇ ਹਾਂ ਜੀ। ਇਹ ਮੇਰੇ ਕੋਲ ਦੋ ਸਾਈਜ਼ ਨੇ ਬਟਨਾਂ ਦੇ, ਜਿਹੜੇ ਇੱਕ ਛੋਟਾ ਇੱਕ ਵੱਡਾ। ਇਹ ਦੇਖੋ ਜੀ, ਇਹ ਹੋ ਗਿਆ ਕਾਟਨ ਦਾ ਕੱਪੜਾ। ਕਾਟਨ ਦੇ ਕੱਪੜੇ ਦਾ ਜੇਕਰ ਤੁਸੀਂ button ਬਣਾਉਣਾ ਤਾਂ ਸਿੰਗਲ ਲੱਗੂਗਾ। ਜੇ ਜਾਰਜੱਟ, ਕਰੇਵ ਇਹਨਾਂ ਕੱਪੜਿਆਂ ਦੇ ਬਣਾਉਣੇ ਨੇ ਤਾਂ ਇਹਦੇ ਵਿੱਚ ਲਾਈਨਿੰਗ ਸਮੇਤ ਲਾਇਓ। ਜੇਕਰ ਜਿਵੇਂ ਪ੍ਰਿੰਟ ਕੱਪੜਾ ਤੁਸੀਂ ਉਹਦੇ ਵਿੱਚੋਂ ਬਣਾਉਣਾ ਤਾਂ ਤੁਸੀਂ ਕੋਸ਼ਿਸ਼ ਕਰਿਓ ਵੀ ਆਪਾਂ ਕੋਈ ਬੂਟੀ ਚੱਕ ਲਈਏ, ਜਿਵੇਂ ਇਹ ਵਾਲੀ ਬੂਟੀ ਹੈ, ਇਹਦੇ ਵਿੱਚ ਛੋਟੀ ਬੂਟੀ ਵੀ ਹੈਗੀ ਹੈ, ਪੱਤੀ ਹੈਗੀ ਹੈਗੀ। ਆਪਾਂ ਕੁਛ ਵੀ ਬਣਾਉਣਾ ਹੈ ਨਾ, ਵੀ ਉੱਥੋਂ button ਚੱਕਿਆ ਜਾਵੇ, ਆਪਣਾ ਡਿਜ਼ਾਇਨ ਵੀ ਬਣ ਜੇ। ਤੁਸੀਂ ਕਢਾਈ ਵਾਲੀ ਕੋਈ ਬੂਟੀ ਵੀ ਚੱਕ ਸਕਦੇ ਹੋ ਜੀ, ਉਹ ਵੀ ਬਹੁਤ ਸੋਹਣੀ ਲੱਗਦੀ ਆਪਾਂ ਨੂੰ। ਇਹ ਲੱਗੂਗਾ ਜਿਵੇਂ button 'ਤੇ ਕਢਾਈ ਕਰੀ ਹੁੰਦੀ ਹੈਗੀ। ਇਹ ਆਪਣੇ ਲਾ ਲਓ ਵੀ ਤੁਸੀਂ ਅੱਗੇ ਤੁਹਾਡੇ ਆਈਡੀਏ ਨੇ ਵੀ ਜਿਵੇਂ ਵੀ ਤੁਸੀਂ ਚੰਗਾ ਲੱਗਦਾ ਤੁਹਾਨੂੰ ਬਣਾ ਸਕਦੇ ਹੋ। ਤੁਸੀਂ ਦੋ ਰੰਗਾਂ ਦਾ ਵੀ ਬਣਾ ਸਕਦੇ ਹੋ, ਵੀ ਜਿਵੇਂ ਕੋਈ ਕਲਰਫੁੱਲ ਵਿੱਚ ਜੋੜ ਪਾ ਕੇ ਦੋ ਰੰਗਾਂ ਦਾ button ਵੀ ਬਣ ਜੂ ਹਾਫ ਹਾਫ ਕਰਕੇ। ਉਹ ਅੱਗੇ ਜੀ ਤੁਸੀਂ ਆਪਣੇ ਹਿਸਾਬ ਨਾਲ ਬਣਾਉਣਾ। ਇਹਦੇ ਲਈ ਦੇਖੋ, ਪਹਿਲਾਂ ਮੈਂ ਤੁਹਾਨੂੰ ਕਾਟਨ ਦਾ ਬਣਾ ਕੇ ਦੱਸਦੀ ਹਾਂ ਜੀ। ਕਾਟਨ ਦਾ ਕੱਪੜਾ ਜਦੋਂ ਆਪਾਂ ਲੈਣਾ ਗਾ, ਇਹਦਾ ਚੌਰਸ ਪੀਸ ਕੱਟ ਲੈਣਾ। ਇਹ ਲਗਭਗ ਇੱਕ ਇੰਚ ਵੱਧ ਚਾਰੇ ਪਾਸਿਆਂ ਤੋਂ ਵੱਧ ਹੋਣਾ ਚਾਹੀਦਾ ਸੈਂਟਰ 'ਚ button ਰੱਖ ਕੇ, ਕਿਉਂਕਿ ਜੇ ਥੋੜ੍ਹਾ ਜਿਹਾ ਵੱਧ ਕੱਪੜਾ ਕੱਟ ਲਾਂਗੇ ਕੋਈ ਦਿੱਕਤ ਨਹੀਂ ਜੀ, ਜੇ ਘੱਟ ਗਿਆ ਆਪਣਾ ਵੀ button 'ਚੋਂ ਕੱਪੜਾ ਨਿਕਲ ਜੂਗਾ। ਇਹ ਆਪਾਂ ਸੂਈ ਲੈਣੀ ਹੈ ਜੀ। ਸੂਈ ਦੇ ਵਿੱਚ ਮੈਂ ਧਾਗਾ ਅਲੱਗ ਕਲਰ ਦਾ ਪਾ ਰਹੀ ਹਾਂ ਜੀ। ਧਾਗੇ ਨੂੰ ਤੁਸੀਂ ਡਬਲ ਰੱਖਣਾ ਗਾ ਤਾਂ ਕਿ ਆਪਣੇ ਧਾਗੇ ਦੀਆਂ ਜਦੋਂ ਆਪਾਂ ਗੱਠਾਂ ਮਾਰਾਂਗੇ ਮਜ਼ਬੂਤੀ ਬਣ ਜੇ। ਇਹ ਦੇਖੋ, ਤੁਸੀਂ ਐਡਾ ਕੁ ਨੋਰਮਲ ਜਿਹਾ ਵੀ ਧਾਗਾ ਲੈ ਲਿਓ, ਵੀ ਬਾਹਲਾ ਜ਼ਿਆਦਾ ਵੱਡਾ ਵੀ ਨਾ ਲਿਓ, ਬਿਲਕੁਲ ਛੋਟਾ ਵੀ ਨਾ ਲਿਓ। ਇਹਨੂੰ ਕਿਨਾਰੇ ਤੋਂ ਗੱਠ ਮਾਰ ਲਓ ਜੀ ਅਤੇ ਆਪਾਂ ਜਿਹੜਾ ਹੁਣ button ਬਣਾਵਾਂਗੇ। ਬਾਕੀ ਹੁਣ ਕਈ ਵਾਰੀ ਆਪਾਂ ਕਹਿੰਦੇ ਹਾਂ ਜੀ ਕੱਪੜਾ ਨਿਕਲ ਜੂ, ਆਪਾਂ ਨੇ ਵੀ ਢੰਗ ਨਾਲ ਕੱਪੜੇ ਦੀ ਵਿੱਚੋਂ ਪੱਕਾ ਕਰਨਾ ਗਾ, ਫਿਰ ਬਿਲਕੁਲ ਨਹੀਂ ਨਿਕਲਦਾ ਜੀ। ਐਵੇਂ ਤਾਂ ਜਿਹੜਾ ਇਹ ਮੈਂ ਤੁਹਾਨੂੰ ਰੈਡੀਮੇਡ button ਦਿਖਾਇਆ ਸੀ ਮਸ਼ੀਨ ਦਾ ਬਣਿਆ ਹੋਇਆ, ਇਹਦੇ ਵਿੱਚੋਂ ਵੀ ਨਿਕਲ ਜਾਂਦਾ।
ਹੁਣ ਦੇਖੋ, ਇੱਕ ਗੱਲ ਦਾ ਆਪਾਂ ਧਿਆਨ ਰੱਖਣਾ, ਕਈ ਵਾਰੀ ਇਸ ਤਰ੍ਹਾਂ ਵੱਟ ਰਹਿ ਜਾਂਦਾ ਗਾ ਆਪਣੇ ਉੱਪਰ ਬਟਨ ਦੇ। ਇਹ ਵੱਟ ਨਹੀਂ ਜੀ ਰਹਿਣਾ ਚਾਹੀਦਾ, ਬਿਲਕੁਲ ਸਾਫ਼ ਕੱਪੜਾ ਹੋਣਾ ਚਾਹੀਦਾ ਉੱਪਰ ਪਲੇ ਵੀ ਬਿਨਾਂ ਵੱਟ ਤੋਂ। ਇਹਨੂੰ ਤੁਸੀਂ ਅੰਗੂਠੇ ਤੇ ਉਂਗਲ ਦੀ ਵੀ ਮਦਦ ਨਾਲ ਪ੍ਰੈਸ ਕਰ ਲਿਓ, ਐਵੇਂ ਦੱਬ ਲਿਓ, ਆਪਣਾ ਬਟਨ ਹੈ ਜਿਹੜਾ ਬਾਹਰ ਨਿਕਲ ਜੇ। ਹੁਣ ਤੁਸੀਂ ਕੀ ਕਰਨਾ, ਥੋੜ੍ਹੇ ਥੋੜ੍ਹੀ ਜਗ੍ਹਾ ਛੱਡ ਕੇ ਇਹਦੇ ਵਿੱਚੋਂ ਸੂਈ ਲੰਘਾਉਂਦੇ ਜਾਇਓ ਜੀ ਨੀਚੇ ਵਾਲੀ ਸਾਈਡ ਤੋਂ ਕੱਸ ਕੇ। ਇਹਦੇ ਨਾਲ ਜਿਹੜਾ ਆਪਣਾ ਕੱਪੜਾ ਹੈਗਾ ਉਹ ਸਾਰਾ ਵੀ ਧਾਗੇ ਨਾਲ ਵੀ ਦੱਬਿਆ ਜਾਊਗਾ। ਆਪਾਂ ਇੱਕ ਵਾਰੀ ਸੂਈ ਲੰਘਾ ਕੇ ਵੀ ਜੀ ਇਹਨੂੰ ਐਵੇਂ ਰਾਊਂਡ ਘੁਮਾ ਕੇ ਵੀ ਧਾਗੇ ਨਾਲ ਵਲ ਸਕਦੇ ਸੀਗੇ, ਪਰ ਇਹ ਮੈਂ ਜ਼ਿਆਦਾ ਵਾਰੀ ਸੂਈ ਐਵੇਂ ਇਸ ਕਰਕੇ ਲੰਘਾਈ ਹੈ ਵੀ ਆਪਣਾ ਜਿਹੜਾ ਕੱਪੜਾ ਗਾ ਸੂਈ 'ਚ ਆ ਜੇ ਅਤੇ ਉਹਦੇ ਧਾਗੇ ਨਾ ਨਿਕਲਣ। ਹੁਣ ਆਪਾਂ ਇਹਨੂੰ ਦੇਖੋ ਘੁਮਾ ਕੇ ਇਸ ਤਰ੍ਹਾਂ ਗੱਠਾਂ ਮਾਰ ਦਾਂਗੇ ਜੀ। ਗੱਠਾਂ ਤੁਸੀਂ ਚਾਰ ਪੰਜ ਮਾਰ ਦਿਓ ਕਿ ਕਿਉਂਕਿ ਕੋਈ ਲੂਜ਼ ਰਹਿ ਜਾਂਦੀ ਹੈ, ਫਿਰ ਆਪਣਾ ਬਟਨ ਲੂਜ਼ ਹੋ ਜਾਊਗਾ ਅਤੇ ਆਪਣਾ ਜਿਹੜਾ ਕੱਪੜਾ ਗਾ ਉਹ ਵੀ ਦਾਬ ਦੇ ਨੀਚੇ ਆ ਜਾਊਗਾ, ਉਹਦੇ ਧਾਗੇ ਨਹੀਂ ਨਿਕਲਣਗੇ। ਦੇਖੋ, ਬਟਨ ਬਣਾਉਣ 'ਤੇ ਕੋਈ ਟਾਈਮ ਨਹੀਂ ਲੱਗਦਾ ਜੀ। ਤੁਸੀਂ ਕਈ ਵਾਰੀ ਆਪਾਂ ਸੋਚਦੇ ਹਾਂ ਵੀ ਵੀਡੀਓ ਹੀ ਇੰਨੀ ਲੰਬੀ ਕਰਤੀ, ਕਿ ਵੀਡੀਓ ਲੰਬੀ ਇਸ ਕਰਕੇ ਹੋ ਜਾਂਦੀ ਹੈ ਜੀ, ਜਦੋਂ ਆਪਾਂ ਵੀ ਕੱਲੀ ਕੱਲੀ ਗੱਲ ਬਰੀਕੀ ਨਾਲ ਦੱਸਦੇ ਹਾਂ ਜਾਂ ਕੋਈ ਹੁੰਦਾ ਹੈ ਨਾ। ਫਿਰ ਜੇਕਰ ਮੈਂ ਤੁਹਾਨੂੰ ਐਵੇਂ ਬਟਨ ਬਣਾ ਕੇ ਦਿਖਾ ਦਿੰਦੀ, ਤੁਹਾਡੇ ਨਾ ਸਮਝ 'ਚ ਆਉਣਾ, ਫਿਰ ਵੀ ਤੁਸੀਂ ਕਮੈਂਟ ਕਰਨਾ ਸੀ ਵੀ ਸਾਨੂੰ ਸਮਝ ਨਹੀਂ ਆਈ। ਮੈਂ ਮੇਰੀ ਕੋਸ਼ਿਸ਼ ਇਹੀ ਰਹਿੰਦੀ ਹੈ ਜੀ ਵੀ ਥੋੜ੍ਹਾ ਜਿਹਾ ਚਲੋ ਕੋਈ ਗੱਲ ਨਹੀਂ, ਇੱਕ ਮਿੰਟ ਦੀ ਵੱਧ ਵੀਡੀਓ ਬਣ ਜੂਗੀ ਵੀ, ਪਰ ਸਾਰਿਆਂ ਨੂੰ ਸਮਝ ਆਉਣਾ ਚਾਹੀਦਾ। ਤੁਸੀਂ ਜਿਹੜੇ ਤਰੀਕੇ ਨਾਲ ਮੈਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਚਾਰੇ ਪਾਸੇ ਸੂਈ ਘੁਮਾ ਘੁਮਾ ਕੇ ਕੱਢ ਰਹੀ ਹਾਂ, ਇਸ ਤਰ੍ਹਾਂ ਤੁਸੀਂ ਇਹਦੇ ਵਿੱਚ ਤੋਪੇ ਭਰਨੇ ਨੇ ਜੀ। ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਉੱਪਰੋਂ ਵਧੀਆ ਗੋਲ ਸ਼ੇਪ ਆ ਗਈ ਬਟਨ ਦੀ ਅਤੇ ਨੀਚੋਂ ਵੀ ਆਪਾਂ ਨੇ ਵਧੀਆ ਤੋਪੇ ਭਰਤੇ। ਇਹਦੇ ਨਾਲ ਆਪਣਾ ਕੱਪੜਾ ਨਹੀਂ ਨਿਕਲੂਗਾ ਜਦੋਂ ਆਪਾਂ ਬਟਨ ਲਾਤੇ ਵੀ। ਕਈ ਵਾਰੀ ਵਾਸ਼ ਕਰੇ ਤੋਂ ਆਪਾਂ ਨੂੰ ਹੁੰਦਾ ਕੱਪੜਾ ਨਿਕਲ ਜਾਂਦਾ। ਹੁਣ ਆਪਾਂ ਨੇ ਇੱਥੋਂ ਕੱਪੜਾ, ਫਾਲਤੂ ਕੱਪੜਾ ਜਿਹੜਾ ਉਹ ਕਟਿੰਗ ਕਰ ਦੇਣਾ ਜੀ। ਇਹ ਦੇਖੋ, ਆਪਾਂ ਨੇ ਇਹਦੇ ਵਿੱਚ ਜਿਹੜਾ ਫਾਲਤੂ ਕੱਪੜਾ ਸੀ ਉਹ ਕਟਿੰਗ ਕਰਤਾ। ਹੁਣ ਆਪਾਂ ਨੂੰ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਐ ਫੈਲਾ ਲਾਂਗੇ ਤਾਂ ਕਿ ਵੀ ਜਿਹੜਾ ਆਪਣਾ ਬਟਨ ਹੈ ਉਹ ਜ਼ਿਆਦਾ ਉੱਚਾ ਜਿਹਾ ਨਾ ਰਹੇ। ਦੇਖੋ, ਬਟਨ ਤਾਂ ਉੱਚਾ ਜੀ ਇਹ ਵਾਲਾ ਵੀ ਹੁੰਦਾ ਗਾ, ਇੰਨਾ ਕੁ ਇਹ ਰਿਹਾ ਗਾ, ਜ਼ਿਆਦਾ ਨਹੀਂ ਰਿਹਾ, ਕਿਉਂਕਿ ਇਹ ਜਦੋਂ ਆਪਾਂ ਨੇ ਗੱਠਾਂ ਮਾਰੀਆਂ ਨੇ ਇਹ ਫੁੱਲ ਗਿਆ। ਹੁਣ ਦੇਖੋ, ਜਦੋਂ ਆਪਾਂ ਲਾਵਾਂਗੇ ਥੋੜ੍ਹੀ ਥੋੜ੍ਹੀ, ਉਦੋਂ ਆਪਾਂ ਨੇ ਬਿਲਕੁਲ ਵੀ ਗੱਠ ਤੋਂ ਨਹੀਂ ਤੋਪਾ ਭਰਨਾ, ਸਾਈਡਾਂ 'ਤੇ ਜਿਹੜਾ ਆਪਣਾ ਕੱਪੜਾ ਰੱਖਿਆ ਹੋਇਆ ਉਹਦੇ ਕਿਨਾਰੇ ਤੋਂ ਭਰਨਾ ਗਾ ਤੋਪਾ। ਬਿਲਕੁਲ ਬਟਨ ਦੇ ਕਿਨਾਰੇ ਤੋਂ ਵੀ ਨਹੀਂ ਭਰਨਾ ਅਤੇ ਗੱਠ ਕੋ ਦੇ ਨੀਚੋਂ ਵੀ ਨਹੀਂ ਭਰਨਾ, ਥੋੜ੍ਹਾ ਥੋੜ੍ਹਾ ਸਾਈਡ ਤੋਂ ਭਰਾਂਗੇ। ਐਵੇਂ ਤਾਂ ਇਹ ਵਾਲਾ ਜਿਹੜੇ ਬਟਨ ਰੇਡੀਮੇਡ ਆਪਾਂ ਲੈ ਕੇ ਆਉਂਦੇ ਹਾਂ, ਸਾਰੇ ਬਟਨ ਉੱਚੀ ਹੁੰਦੇ ਨੇ ਜੀ ਥੋੜ੍ਹੇ ਜਿਹੇ। ਇਹ ਬਸ ਲਾਉਣ ਵੇਲੇ ਆਪਾਂ ਨੇ ਧਿਆਨ ਰੱਖਣਾ ਗਾ। ਜੇਕਰ ਆਪਾਂ ਦੇਖੋ ਸੋਫਟ ਵੀ ਪਤਲੇ ਕੱਪੜੇ ਦਾ ਬਣਾ ਰਹੇ ਹਾਂ ਤਾਂ ਛੋਟੇ ਸਾਈਜ਼ 'ਚ ਵੀ ਐਵੇਂ ਬਣਾ ਸਕਦੇ ਹਾਂ। ਵੱਡੇ ਵੱਡੇ ਸਾਈਜ਼ 'ਚ ਆਪਾਂ ਨੇ ਉਹ ਕੱਪੜੇ ਦਾ ਬਣਾਉਣਾ ਜਿਹੜਾ ਥੋੜ੍ਹਾ ਜਿਹਾ ਮੋਟਾਈ ਦੇ ਵਿੱਚ ਹੋਵੇ। ਇਹ ਪਤਲਾ ਜੀ, ਇਹਦਾ ਤੁਸੀਂ ਛੋਟੇ ਸਾਈਜ਼ 'ਚ ਵੀ ਬਣਾ ਸਕਦੇ ਹੋ, ਬਣਾਉਣਾ ਸੇਮ ਉਸੇ ਤਰੀਕੇ ਨਾਲ ਹੈ। ਬਾਕੀ ਤੁਸੀਂ ਜਿਹੜੇ ਜਿਵੇਂ ਤੁਹਾਡੇ ਕੋਲ ਕੋਈ ਵੇਸਟ ਐਵੇਂ ਦੇ ਬਟਨ ਪਏ ਨੇ, ਉਹ 'ਤੇ ਵੀ ਬਣਾ ਸਕਦੇ ਹੋ, ਤਰੀਕਾ ਸੇਮ ਹੈ ਜੀ।